ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਬਣਾਵਾਂਗੇ ਟਾਂਕਾ ਇੱਕ, ਤੇ ਉਹ ਟਾਂਕਾ ਆਪਾਂ ਬਣਾਵਾਂਗੇ ਬੂਲੀਅਨ ਟਾਂਕਾ। ਬੂਲੀਅਨ ਟਾਂਕਾ ਜਿਹੜਾ ਉਹ ਬਹੁਤ ਸਾਰੇ ਤਰੀਕਿਆਂ ਦੇ ਨਾਲ ਬਣਾਇਆ ਜਾਂਦਾ ਤੇ ਅੱਜ ਜਿਹੜਾ ਆਪਾਂ ਬੂਲੀਅਨ ਟਾਂਕਾ ਬਣਾਵਾਂਗੇ ਉਹ ਬਣਾਵਾਂਗੇ ਰਾਉਂਡ ਦੇ ਵਿੱਚ ਬੂਲੀਅਨ ਟਾਂਕਾ ਜਿਹੜਾ ਉਹ ਆਪਾਂ ਇੱਕ ਗੋਲ ਫਲਾਵਰ ਕਿਵੇਂ ਬਣਾਉਣਾ ਆ ਉਹ ਮੈਂ ਤੁਹਾਨੂੰ ਦੱਸਾਂਗੀ। ਤੇ ਉਹਦੇ ਵਾਸਤੇ ਸਾਨੂੰ ਜਿਹੜਾ ਜਿਹੜਾ ਸਮਾਨ ਚਾਹੀਦਾ ਆ, ਸਭ ਤੋਂ ਪਹਿਲਾਂ ਆਪਾਂ ਉਹ ਲੈ ਲੈਂਦੇ ਆ। ਤੇ ਇਹਦੇ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਜਿਹੜੀ ਨੀਡਲ ਚਾਹੀਦੀ ਆ, ਇਹ ਥੋੜੀ ਮੋਟੀ ਚਾਹੀਦੀ ਆ, ਕਿਉਂਕਿ ਬਰੀਕ ਜਿਹੜੀ ਸੂਈ ਹੁੰਦੀ ਹੈ, ਤਰਪਾਈ ਵਾਲੀ ਸੂਈ ਜਾਂ ਕੋਈ ਹੋਰ ਬਰੀਕ ਸੂਈ, ਉਹਦੇ ਨਾਲ ਜਿਹੜਾ ਬੂਲੀਅਨ ਸਟਿਚ ਆ ਉਹ ਚੰਗਾ ਨਹੀਂ ਬਣਦਾ। ਹਮੇਸ਼ਾ ਥੋੜੀ ਮੋਟੀ ਸੂਈ ਦੇ ਨਾਲ ਬੂਲੀਅਨ ਟਾਂਕਾ ਜਿਹੜਾ ਬਣਦਾ ਆ। ਤੇ ਇਹਦੇ ਵਾਸਤੇ ਇੱਕ ਆਪਾਂ ਸਕੇਲ ਲੈ ਲਿਆ ਹੈ ਜਿਹਦੇ ਨਾਲ ਕਿ ਆਪਾਂ ਇਹਨੂੰ ਟਾਂਕੇ ਨੂੰ ਡਰਾ ਕਰਾਂਗੇ, ਤੇ ਇੱਕ ਪੈਨ ਲੈ ਲਿਆ ਜਿਹੜਾ ਪੈਨ ਰਿਮੂਵ ਹੋ ਜਾਂਦਾ ਹੀਟ ਨਾਲ, ਹੀਟਿੰਗ ਪੈਨ ਬੋਲਦੇ ਨੇ ਇਹਨੂੰ। ਤੇ ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਇੱਕ ਰਾਉਂਡ ਜਿਹੜਾ ਉਹ ਬਣਾ ਲਾਂਗੇ। ਇਹਦੇ ਨਾਲ ਇੱਕ ਰਾਉਂਡ ਬਣਾ ਲਿਆ ਆ ਤੇ ਹੁਣ ਰਾਉਂਡ ਦੇ ਵਿੱਚ ਹੀ ਆਪਾਂ ਜਿਹੜਾ ਆਪਾਂ ਬੂਲੀਅਨ ਟਾਂਕਾ ਬਣਾਵਾਂਗੇ। ਤੇ ਇੱਕ ਆਪਾਂ ਲੈ ਲਿਆ ਐਂਕਰ ਥ੍ਰੈਡ, ਤੇ ਐਂਕਰ ਥ੍ਰੈਡ ਜਿਹੜਾ ਆਪਾਂ ਸੂਈ ਦੇ ਵਿੱਚ ਪੂਰੇ ਛੇ ਧਾਗੇ ਹੀ ਸੂਈ ਦੇ ਵਿੱਚ ਪਾ ਲੈਣੇ ਆ ਤੇ ਪਾਉਣ ਤੋਂ ਬਾਅਦ ਆਪਾਂ ਜਿਹੜਾ ਆਪਣਾ ਟਾਂਕਾ ਬਣਾਉਣਾ ਸ਼ੁਰੂ ਕਰਦੇ ਆ। ਤੇ ਮੈਂ ਤੁਹਾਨੂੰ ਬਹੁਤ ਹੀ ਆਸਾਨ ਤਰੀਕਾ ਦੱਸਾਂਗੀ, ਜਿਹੜੇ ਬਿਗਨਰ ਆ, ਜਿਹੜੇ ਅਜੇ ਜਿਨ੍ਹਾਂ ਨੂੰ ਬਿਲਕੁਲ ਵੀ ਨੀਡਲ ਵਰਕ ਨਹੀਂ ਕਰਨਾ ਆਉਂਦਾ, ਉਹਨਾਂ ਨੂੰ ਇਹ ਬਹੁਤ ਹੀ ਆਸਾਨ ਲੱਗੇਗਾ ਤਰੀਕਾ। ਤੇ ਆਪਾਂ ਹੁਣ ਇਹ ਟਾਂਕਾ ਜਿਹੜਾ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸੂਈ ਦੇ ਵਿੱਚ ਧਾਗਾ ਜਿਹੜਾ ਉਹ ਪਾ ਲਿਆ ਵਾ। ਸਟਾਰਟਿੰਗ ਤੋਂ ਜਿਹੜਾ ਆਪਾਂ ਇਹਨੂੰ ਕਰਨਾ ਆ, ਵੇਖੋ ਸਟਾਰਟਿੰਗ ਦੇ ਵਿੱਚ ਆਪਾਂ ਪਹਿਲਾਂ ਇੱਥੇ ਸੈਂਟਰ ਦੇ ਵਿੱਚ ਦੋ ਲਾਈਨਾਂ ਬਣਾਵਾਂਗੇ ਛੋਟੀਆਂ ਛੋਟੀਆਂ। ਆਹ ਵਾਲੀ ਜਗ੍ਹਾ ਤੋਂ ਆਪਾਂ ਸੂਈ ਕੱਢਣੀ ਆ। ਵੇਖੋ ਇਸ ਤਰੀਕੇ ਦੇ ਨਾਲ ਆਹ ਵਾਲੀ ਜਗ੍ਹਾ ਤੋਂ ਸੂਈ ਆਪਾਂ ਕੱਢਣੀ ਆ। ਹੁਣ ਜਿੱਥੋਂ ਤੱਕ ਆਪਾਂ ਲਾਈਨ ਬਣਾਉਣੀ, ਜਿੰਨਾ ਵੀ ਆਪਾਂ ਟਾਂਕੇ ਨੂੰ ਲੰਬਾ ਬਣਾਉਣਾ ਆ, ਉੱਥੇ ਆਪਾਂ ਸੂਈ ਲੈ ਜਾਣੀ ਆ। ਉੱਥੋਂ ਸੂਈ ਵਾਪਸ ਫੇਰ ਆਪਾਂ ਉਸੇ ਜਗ੍ਹਾ ਤੇ ਲੈ ਜਾਣੀ ਆ ਜਿੱਥੇ ਆਪਾਂ ਪਹਿਲਾਂ ਸੂਈ ਜਿੱਥੋਂ ਆਪਾਂ ਉੱਪਰ ਕੱਢੀ ਸੀ। ਇੱਥੇ ਖੜਨ ਤੋਂ ਬਾਅਦ ਹੁਣ ਆਪਾਂ ਕੀ ਕਰਨਾ ਆ, ਇਹ ਜਿਹੜੀ ਆਪਣੀ ਸੂਈ ਆ ਇਹਨੂੰ ਆਪਾਂ ਇਸ ਤਰ੍ਹਾਂ ਉਂਗਲ ਦੇ ਨਾਲ ਥੋੜੀ ਜਿਹੀ ਉੱਪਰ ਚੁੱਕ ਦੇਣਾ ਆ ਤੇ ਇਹਦੇ ਉੱਪਰ ਵਲ ਮਾਰਨੇ ਸ਼ੁਰੂ ਕਰਨੇ ਆ। ਵਲ ਤੁਸੀਂ ਗਿਣਤੀ ਕਰਕੇ ਮਾਰ ਸਕਦੇ ਜੇ, ਜਿੰਨੇ ਵੀ ਤੁਸੀਂ ਮਾਰਨੇ ਆ, ਜਿਵੇਂ ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਤੇ ਦਸ। ਦਸ ਵਲ ਮਾਰ ਲਏ ਆ। ਉਸ ਤੋਂ ਬਾਅਦ ਸੂਈ ਜਿਹੜੀ ਇਹਨੂੰ ਆਪਾਂ ਹੌਲੀ ਹੌਲੀ ਉੱਪਰ ਖਿੱਚ ਲੈਣਾ ਵਾ ਤੇ ਆ ਜਿਹੜੇ ਆਪਾਂ ਵਲ ਮਾਰੇ ਆ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਹੱਥ ਦੇ ਨਾਲ ਇਹਨੂੰ ਆਪਾਂ ਘੁੱਟ ਕੇ ਰੱਖਣਾ ਆ ਤਾਂ ਕਿ ਵਾਲ ਸਾਡੇ ਜਿਹੜੇ ਨਿਕਲ ਨਾ ਜਾਣ। ਤੇ ਇਸ ਤਰੀਕੇ ਦੇ ਨਾਲ ਆਪਾਂ ਇੱਕ ਜਿਹੜੀ ਆ ਸਿੰਗਲ ਲਾਈਨ ਬਣਾ ਲਈ ਇਹਦੇ ਵਿੱਚ। ਹੁਣ ਇਸੇ ਤਰੀਕੇ ਦੇ ਨਾਲ ਆਪਾਂ ਫੇਰ ਇੱਕ ਸਿੰਗਲ ਲਾਈਨ ਬਣਾਵਾਂਗੇ। ਇਹ ਲਾਈਨਾਂ ਤੁਸੀਂ ਦੋ ਵੀ ਬਣਾ ਸਕਦੇ ਜੇ, ਤਿੰਨ ਵੀ ਬਣਾ ਸਕਦੇ ਜੇ। ਬਾਕੀ ਹੋਰ ਬਹੁਤ ਸਾਰੇ ਤਰੀਕੇ ਨੇ ਬੁਲੀਅਨ ਟਾਂਕ ਮਤਲਬ ਫਲਾਵਰ ਬਣਾਉਣ ਦੇ। ਅੱਗੇ ਜਾ ਕੇ ਆਪਾਂ ਉਹ ਵੀ ਸਾਰੇ ਤਰੀਕੇ ਜਿਹੜੇ ਉਹ ਸਿੱਖਾਂਗੇ। ਇਹ ਆਪਾਂ ਇੱਕ ਰਾਉਂਡ ਫਲਾਵਰ ਬਣਾ ਰਹੇ ਹਾਂ। ਫੇਰ ਉਸੇ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਆਪਾਂ ਇੱਧਰ ਸੂਈ ਕੱਢ ਲਈ ਆ, ਫਿਰ ਸੂਈ ਆਪਾਂ ਇੱਥੇ ਕੱਢਣੀ ਆ ਤੇ ਵਾਪਸ ਫੇਰ ਸੂਈ ਉੱਥੇ ਹੀ ਕੱਢਣੀ ਆ ਜਿੱਥੇ ਆਪਾਂ ਪਹਿਲਾਂ ਕੱਢੀ ਸੀ ਸੂਈ। ਫਿਰ ਉਸੇ ਤਰੀਕੇ ਦੇ ਨਾਲ ਆਪਾਂ ਆਪਣੇ ਵਲ ਮਾਰਨੇ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਤੇ ਦਸ। ਦਸ ਵਲ ਮਾਰਨ ਤੋਂ ਬਾਅਦ ਸੂਈ ਨੂੰ ਆਪਾਂ ਇਸ ਤਰ੍ਹਾਂ ਉੱਪਰ ਖਿੱਚ ਲੈਣਾ। ਆ ਜਿਹੜੇ ਵਲ ਆ, ਇਹਨਾਂ ਨੂੰ ਇੱਥੇ ਆਪਾਂ ਆਪਣੀ ਇੱਕ ਉਂਗਲ ਦੇ ਨਾਲ ਘੁੱਟ ਕੇ ਰੱਖਣਾ ਆ ਤਾਂ ਕਿ ਵਲ ਜਿਹੜੇ ਆ ਉਹ ਅੱਗੇ ਪਿੱਛੇ ਨਾ ਹੋਣ। ਇਸ ਤਰ੍ਹਾਂ ਤੁਹਾਡੀ ਜਿਹੜੀ ਆ ਬਹੁਤ ਹੀ ਸਫਾਈ ਆਏਗੀ ਟਾਂਕੇ ਦੀ। ਇਹ ਆਪਾਂ ਦੋ ਹੁਣ ਵਿੱਚ ਇਹਦੇ ਸਿੰਗਲ ਡੰਡੀਆਂ ਜਿਹੜੀਆਂ ਪਾ ਲਈਆਂ ਵਾ। ਹੁਣ ਆਪਾਂ ਇੱਕ ਡੰਡੀ ਹੋਰ ਪਾਵਾਂਗੇ ਫਲਾਵਰ ਨੂੰ ਸ਼ੇਪ ਦੇਣ ਵਾਸਤੇ। ਪਹਿਲਾਂ ਇਸ ਤਰ੍ਹਾਂ ਆਪਾਂ ਸੂਈ ਨੀਚੇ ਤੋਂ ਕੱਢ ਕੇ ਤੇ ਇੱਧਰ ਵਾਲੀ ਸਾਈਡ ਕੱਢ ਲੈਣੀ ਆ। ਉਸ ਤੋਂ ਬਾਅਦ ਆਪਾਂ ਫੇਰ ਇਹਨੂੰ ਅੱਗੇ ਕੱਢਣਾ ਹੈ ਤੇ ਫੇਰ ਆਪਾਂ ਦਸ ਵਾਲ ਮਾਰਨੇ ਆ। ਵਾਲ ਹਮੇਸ਼ਾ ਤੁਸੀਂ ਗਿਣਤੀ ਕਰਕੇ ਹੀ ਮਾਰਨੇ ਆ, ਉਹਦੇ ਨਾਲ ਤੁਹਾਡੀ ਜਿਹੜੀ ਆ ਬਹੁਤ ਸਫਾਈ ਆਏਗੀ। ਇਹ ਵੇਖੋ, ਇਸ ਤਰੀਕੇ ਦੇ ਨਾਲ ਤਿੰਨ ਡੰਡੀਆਂ ਜਿਹੜੀਆਂ ਆਪਾਂ ਪਾ ਲਈਆਂ ਨੇ। ਹੁਣ ਵੇਖੋ ਆਪਾਂ ਕਿਵੇਂ ਪਾਉਣਾ ਆ। ਹੁਣ ਆਪਾਂ ਇੱਧਰ ਵਾਲੀ ਸਾਈਡ ਤੋਂ ਏਦਾਂ ਏਦਾਂ ਇਹਨੂੰ ਆਪਾਂ ਲੈ ਲੈਣਾ ਵਾ। ਹੁਣ ਸਭ ਤੋਂ ਪਹਿਲਾਂ ਤੇ ਆਪਾਂ ਨੀਚੇ ਸੂਈ ਕੱਢਣੀ ਆ, ਫਿਰ ਆਪਾਂ ਸੂਈ ਕੱਢਣੀ ਆ ਆਹ ਵਾਲੀ ਜਗ੍ਹਾ ਤੇ, ਇਹਨੂੰ ਗੋਲ ਕਰਕੇ ਦਿਖਾਉਣੀ ਆ। ਫਿਰ ਆਪਾਂ ਸੂਈ ਕੱਢਣੀ ਆ ਆਹ ਵਾਲੀ ਜਗ੍ਹਾ ਤੇ। ਇੱਥੇ ਸੂਈ ਜਦੋਂ ਆਪਾਂ ਕੱਢ ਲਈ, ਫਿਰ ਜਿੱਥੋਂ ਤੱਕ ਆਪਾਂ ਇਹ ਟਾਂਕਾ ਬਣਾਉਣਾ, ਜਿਵੇਂ ਆਪਾਂ ਇੱਥੋਂ ਲੈ ਕੇ ਇੱਧਰ ਤੱਕ ਹੁਣ ਆਪਾਂ ਟਾਂਕਾ ਬਣਾਉਣਾ, ਤੇ ਸੂਈ ਆਪਾਂ ਇੱਥੋਂ ਕੱਢ ਕੇ ਫਿਰ ਵਾਪਸ ਉੱਥੇ ਹੀ ਚਲੇ ਜਾਣਾ ਜਿੱਥੋਂ ਆਪਾਂ ਪਹਿਲਾਂ ਸੂਈ ਉੱਪਰ ਚੁੱਕੀ ਸੀ। ਫਿਰ ਆਪਾਂ ਇਹਨੂੰ ਵਲ ਮਾਰਾਂਗੇ। ਛੇ, ਸੱਤ, ਅੱਠ, ਨੌ ਤੇ ਦਸ। ਦਸ ਵਲ ਮਾਰਨ ਤੋਂ ਬਾਅਦ ਆਪਾਂ ਫਿਰ ਇਹਨੂੰ ਸੂਈ ਨੂੰ ਖਿੱਚ ਲੈਣਾ।
ਇਸ ਤਰੀਕੇ ਦੇ ਨਾਲ ਇਹਦੀ ਇੱਕ ਸਾਈਡ ਕਵਰ ਹੋ ਗਈ। ਹੁਣ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਫਿਰ ਆਪਾਂ ਇੱਥੇ ਨਿਸ਼ਾਨ ਲਾ ਲੈਣਾ। ਇੱਥੋਂ ਆਪਾਂ ਹੁਣ ਇੱਧਰ ਵਾਲੀ ਸਾਈਡ ਜਾਵਾਂਗੇ। ਸਭ ਤੋਂ ਪਹਿਲਾਂ ਸੂਈ ਆਪਾਂ ਇੱਥੇ ਕੱਢਣੀ ਹੈ। ਇੱਥੇ ਸੂਈ ਆਪਾਂ ਕੱਢ ਕੇ ਫਿਰ ਆਪਾਂ ਸੂਈ ਇੱਧਰ ਵਾਲੇ ਸਾਈਡ ਨੀਚੇ ਖੜਨੀ ਆ ਤੇ ਇੱਥੋਂ ਹੀ ਫਿਰ ਆਪਾਂ ਉੱਪਰ ਲੈ ਆਉਣੀ ਆ। ਉੱਪਰ ਲਿਆ ਕੇ ਫਿਰ ਆਪਾਂ ਇਹਦੇ ਤੇ ਵਾਲ ਪਾਉਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਤੇ ਦਸ। ਦਸ ਵਾਲ ਪਾ ਲਏ। ਦਸ ਵਾਲ ਪਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ ਇਹ ਸਾਈਡ ਤੋਂ ਕਵਰ ਕਰ ਦੇਣਾ। ਹੁਣ ਸਾਡੀ ਇਹ ਸਾਈਡ ਕਵਰ ਹੋ ਗਈ। ਫਿਰ ਨੀਚੇ ਆਪਾਂ ਸੂਈ ਲੈ ਜਾਣੀ ਆ। ਫਿਰ ਆਪਾਂ ਸੂਈ ਕੱਢਣੀ ਆ ਆਹ ਵਾਲੀ ਜਗ੍ਹਾ ਤੇ। ਆਹ ਵਾਲੀ ਜਗ੍ਹਾ ਤੋਂ ਕੱਢ ਕੇ ਹੁਣ ਆਪਾਂ ਇੱਧਰ ਵਾਲੀ ਸਾਈਡ ਨੂੰ ਆਉਣਾ ਇਹਨੂੰ। ਫਿਰ ਆਪਾਂ ਸੂਈ ਇੱਥੋਂ ਧਾਗਾ ਸਾਡਾ ਉੱਪਰ ਗਿਆ ਆ, ਇੱਥੋਂ ਨੀਚੇ ਜਾਣਾ ਤੇ ਫਿਰ ਇੱਥੋਂ ਹੀ ਜਿੱਥੋਂ ਆਪਾਂ ਪਹਿਲਾਂ ਉੱਪਰ ਕੱਢਿਆ ਉੱਥੋਂ ਫਿਰ ਵਾਪਸ ਕੱਢ ਲੈਣਾ। ਫਿਰ ਆਪਾਂ ਇੱਥੇ ਵਲ ਪਾਉਣਾ। ਜਦੋਂ ਅੱਗੇ ਜਾ ਕੇ ਰਾਉਂਡ ਸਾਡਾ ਵੱਡਾ ਹੋ ਜਾਣਾ, ਉਦੋਂ ਆਪਾਂ ਵਲ ਜਿਹੜੇ ਉਹ ਜ਼ਿਆਦਾ ਪਾ ਸਕਦੇ ਹਾਂ। ਜਿਵੇਂ ਆਪਾਂ ਪਹਿਲਾਂ ਦਸ ਵਲ ਪਾਏ, ਫਿਰ ਬਾਰਾਂ, ਚੌਦਾਂ, ਸੋਲਾਂ, ਜਿੰਨੇ ਚਾਹੋ ਵਲ ਪਾ ਸਕਦੇ ਹਾਂ। ਇਸ ਤਰੀਕੇ ਦੇ ਨਾਲ ਹੁਣ ਇਹਨੇ ਸਾਡੀ ਇੰਨੀ ਜਗ੍ਹਾ ਜਿਹੜੀ ਆ ਉਹ ਕਵਰ ਕਰਤੀ ਆ। ਹੁਣ ਇਧਰਲੀ ਸਾਈਡ ਬਣ ਗਈ। ਹੁਣ ਆਪਾਂ ਫੇਰ ਇੱਥੇ ਸੂਈ ਕੱਢ ਲੈਣੀ ਹੈ। ਜਿਵੇਂ ਜਿਵੇਂ ਤੁਸੀਂ ਆਪਣੇ ਜਿਹੜੇ ਫਲਾਵਰ ਦੀ ਸ਼ੇਪ ਬਣਾਉਣੀ ਆ, ਉਵੇਂ ਉਵੇਂ ਤੁਸੀਂ ਸੂਈ ਜਿਹੜੀ ਆ ਅੱਗੇ ਕੱਢਦੇ ਜਾਣਾ। ਤੇ ਵਾਲ ਜਿਹੜੇ ਉਹ ਬਹੁਤ ਜ਼ਿਆਦਾ ਕੱਸ ਕੇ ਨਹੀਂ ਮਾਰਨੇ ਕਿ ਬਾਅਦ ਵਿੱਚ ਸੂਈ ਕੱਢਣੀ ਔਖੀ ਹੋਏ। ਇਸ ਤਰੀਕੇ ਦੇ ਨਾਲ ਸਾਡੀ ਫਲਾਵਰ ਦੀ ਸ਼ੇਪ ਜਿਹੜੀ ਹੁਣ ਇੱਥੇ ਆਪਾਂ ਸੂਈ ਕੱਢ ਲਈ। ਹੁਣ ਆਪਾਂ ਆਣਾ ਇੱਧਰ ਵਾਲੀ ਸਾਈਡ, ਆਹ ਵਾਲੀ ਜਗ੍ਹਾ ਤੇ ਸੂਈ ਕੱਢੀ ਆ। ਇੱਥੋਂ ਆਪਾਂ ਹੁਣ ਇੱਥੇ ਜਾਵਾਂਗੇ ਤੇ ਫੇਰ ਵਾਲ ਮਾਰਾਂਗੇ।
ਹੁਣ ਆਪਾਂ ਫੇਰ ਨਵਾਂ ਧਾਗਾ ਪਾ ਕੇ ਤੇ ਇੱਧਰ ਵਾਲੀ ਸਾਈਡ ਤੋਂ ਸ਼ੁਰੂ ਕਰਾਂਗੇ। ਇੱਥੋਂ ਹੁਣ ਆਪਾਂ ਸੂਈ ਕੱਢ ਲਈ ਆ, ਸਾਡੀ ਇੱਧਰ ਵਾਲਾ ਜਿਹੜਾ ਰਾਉਂਡ ਹੈ ਪੂਰਾ ਕਵਰ ਹੋ ਗਿਆ। ਹੁਣ ਆਪਾਂ ਇੱਧਰ ਵਾਲੀ ਸਾਈਡ ਕਵਰ ਕਰਨੀ ਹੈ। ਸਭ ਤੋਂ ਪਹਿਲਾਂ ਇੱਥੇ ਸੂਈ ਕੱਢੀ, ਫਿਰ ਸੂਈ ਇੱਥੇ ਕੱਢ ਕੇ ਫਿਰ ਵਾਪਸ ਉਸੇ ਜਗ੍ਹਾ ਤੇ ਕੱਢਣੀ ਹੈ। ਬਸ ਇਸੇ ਚੀਜ਼ ਦਾ ਧਿਆਨ ਰੱਖਣਾ ਆ ਵੀ ਸੂਈ ਫਿਰ ਵਾਪਸ ਉਸੇ ਜਗ੍ਹਾ ਤੇ ਕੱਢਣੀ ਆ ਤੇ ਫਿਰ ਆਪਾਂ ਇਹਨੂੰ ਪਾਉਣੇ ਆ ਵਲ। ਪੰਦਰਾਂ ਵਲ ਪਾਉਣ ਤੋਂ ਬਾਅਦ ਤੁਸੀਂ ਇੱਕ ਵਾਰ ਆਪਣਾ ਕਾਊਂਟਿੰਗ ਕਰ ਲੈਣੀ ਆ, ਜਿੰਨੇ ਵੀ ਵਲ ਪਾਉਣੇ ਆ ਫਿਰ ਓਨੇ ਓਨੇ ਹੀ ਆਪਾਂ ਪਾਉਂਦੇ ਜਾਣਾ। ਸੈਂਟਰ 'ਚ ਜਿਹੜੀਆਂ ਆਪਾਂ ਤਿੰਨ ਲਾਈਨਾਂ ਬਣਾਉਣੀਆਂ, ਉੱਥੇ ਆਪਾਂ ਕੱਟ ਬਣਾਉਣਾ ਫਲਾਵਰ। ਇੱਥੋਂ ਸਾਡਾ ਹੋ ਗਿਆ, ਇੱਧਰਲੀ ਸਾਈਡ ਕਵਰ ਹੋ ਗਈ। ਹੁਣ ਆਪਾਂ ਆ ਜਾਂਗੇ ਇਹਦੀ ਇੱਧਰ ਵਾਲੀ ਸਾਈਡ ਤੇ। ਰਾਉਂਡ ਦੇ ਵਿੱਚ ਹੀ ਆਪਾਂ ਕਰਨਾ, ਸਾਰੇ ਇਹਦੇ ਚਾਰ ਚੁਫੇਰਾ ਆਪਾਂ ਕਵਰ ਕਰਨਾ ਹੈ। ਹੁਣ ਇੱਧਰ ਵਾਲੀ ਸਾਈਡ ਤੇ ਆ ਗਏ, ਇੱਥੇ ਸੂਈ ਕੱਢੀ, ਫਿਰ ਸੂਈ ਇੱਥੇ ਕੱਢਾਂਗੇ। ਜਿੰਨਾ ਆਪਾਂ ਏਰੀਆ ਕਵਰ ਕਰਨਾ ਹੈ ਉੱਥੋਂ ਤੱਕ ਸੂਈ ਕੱਢਣੀ ਆ, ਫਿਰ ਵਾਪਸ ਉੱਥੇ ਹੀ ਚਲੇ ਜਾਣਾ ਹੈ। ਉਸੇ ਜਗ੍ਹਾ ਤੇ ਦੁਬਾਰਾ ਸੂਈ ਕੱਢਾਂਗੇ ਤੇ ਫਿਰ ਇਹਨੂੰ ਮਾਰਾਂਗੇ ਵਲ। ਇਸ ਤਰੀਕੇ ਦੇ ਨਾਲ ਇੰਨਾ ਸਾਡਾ ਫਲਾਵਰ ਬਣ ਗਿਆ। ਇਹਨੂੰ ਫਲਾਵਰ ਨੂੰ ਤੁਸੀਂ ਰਾਉਂਡ ਜਿੰਨਾ ਚਾਹੋ ਵੱਡਾ ਕਰ ਸਕਦੇ ਜੇ, ਜਿੰਨਾ ਵੀ ਤੁਸੀਂ ਵੱਡਾ ਡਰਾ ਕੀਤਾ ਹੋਏਗਾ ਓਨੇ ਦੇ ਵਿੱਚ ਤੁਸੀਂ ਇਹਨੂੰ ਬਣਾ ਸਕਦੇ ਜੇ। ਹੁਣ ਆਪਾਂ ਆ ਜਾਂਗੇ ਇਹਦੀ ਇੱਧਰ ਸਾਈਡ, ਜਿੰਨੀ ਸਾਈਡ ਸਾਡੀ ਕਵਰ ਹੋਣ ਵਾਲੀ ਰਹਿ ਗਈ ਆ ਓਨੀ ਕਰ ਲਾਂਗੇ। ਹੁਣ ਆਪਾਂ ਇੱਧਰ ਵਾਲੀ ਸਾਈਡ ਤੋਂ ਇਹਨੂੰ ਕਵਰ ਕਰ ਦਾਂਗੇ ਤੇ ਫਲਾਵਰ ਸਾਡਾ ਬਣ ਕੇ ਜਿਹੜਾ ਰੈਡੀ ਹੈ।
ਤੇ ਇਸ ਤਰੀਕੇ ਦੇ ਨਾਲ ਸਾਡਾ ਜਿਹੜਾ ਇੱਕ ਰਾਉਂਡ ਫਲਾਵਰ ਆ, ਉਹ ਬਣ ਗਿਆ ਹੈ। ਤੇ ਬਾਕੀ ਜਿਹੜੀ ਡਿਜ਼ਾਈਨਿੰਗ ਆ, ਉਹ ਵੀ ਸਾਰੀ ਆਪਾਂ ਇਸ ਤਰੀਕੇ ਦੇ ਨਾਲ ਹੀ ਕਰ ਸਕਦੇ ਹਾਂ। ਤੇ ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਵਿੱਚ।